ਮੇਰਾ ਨਾਂ ਜੋਗਿੰਦਰ ਕੌਰ ਸੰਧੂ ਹੈ। ਵੈਸੇ ਅੱਜ ਤੱਕ ਮੀਡੀਆ ਦੇ ਸਿਰ 'ਤੇ ਹੀ ਮੇਰੀ ਜ਼ਿੰਦਗੀ ਚੱਲੀ ਆ। ਜਦ ਵੀ ਮੈਨੂੰ ਤਕਲੀਫ ਆਈ ਆ, ਇੱਕ ਮੀਡੀਆ ਆ ਜਿਹਨੇ ਮੈਨੂੰ ਪ੍ਰੋਟੈਕਟ ਕੀਤਾ। ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿੰਨੇ ਸੀਪੀ ਅੱਜ ਤੱਕ ਆਏ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਹਨੂੰ ਬਚਾਇਆ ਜਾਵੇ, ਇਹਨੂੰ ਇਨਸਾਫ ਦਿੱਤਾ ਜਾਵੇ। ਇੱਥੇ ਬੜੀਆਂ ਇਨਕੁਆਇਰੀਆਂ ਹੋਈਆਂ ਜੀ। ਇਹ ਹੈ ਮੁੱਖ ਦੋਸ਼ੀ। ਆਹ ਦੇਖੋ ਜੀ, ਮੇਰੇ ਘਰ ਦੇ ਉੱਤੇ ਕਬਜ਼ਾ ਕਰ ਰਿਹਾ, ਘਰ ਦੇ ਵਿੱਚੋਂ ਪਾਠੀ ਚੁੱਕ ਰਿਹਾ ਔਰ ਔਰ ਆਹ ਦੇਖੋ ਗੁੰਡਿਆਂ ਨੂੰ ਵਾੜ ਰਿਹਾ। ਇਹ ਮੇਰੇ ਘਰ ਦੀ ਤੀਜੀ ਮੰਜ਼ਿਲ ਦੇ ਉੱਤੇ ਵਾੜ ਰਿਹਾ। ਇਹਦੀਆਂ ਇਨਕੁਆਰੀਆਂ ਕਰਪਟ ਪੁਲਿਸ ਵਾਲੇ ਜਿਹੜੇ ਕਰਦੇ ਰਹੇ ਕਿ ਮੈਂ ਝੂਠ ਬੋਲ ਰਹੀ ਹਾਂ। ਰਜੇਸ਼ ਕੁਮਾਰ ਦਾ ਤਾਂ ਇਹਦੇ 'ਚ ਤਾਲੁਕ ਹੀ ਕੋਈ ਨਹੀਂ। ਇਹ ਹੁਣ ਏਡੀਜੀਪੀ ਕ੍ਰਾਈਮ ਦਿਓ ਆਰਟੀਆਈ ਦੇ ਵਿੱਚ ਫੋਟੋਸ ਨਿਕਲੀਆਂ। ਇਹ ਸਾਨੂੰ ਪਤਾ ਸੀ ਕਿ ਇਹੀ ਬੰਦਾ ਆ ਜਿਹੜਾ ਘਰਾਂ 'ਤੇ ਕਬਜ਼ੇ ਕਰਾ ਰਿਹਾ, ਜਿਹੜਾ ਇਹ ਮਾਫੀਆ, ਆਪਣੇ ਆਪ ਨੂੰ ਮਾਫੀਆ ਕਹਿੰਦੇ ਆ ਜੀ। ਸਾਨੂੰ ਤਾਂ ਪੰਜਾਬ ਦੇ ਵਿੱਚ ਪਤਾ ਨਹੀਂ ਮਾਫੀਆ ਹੈ ਕਿੱਥੇ। ਅਫਸਰ ਜਦੋਂ ਚੰਗੇ ਆਉਂਦੇ ਆ, ਉਹ ਕਹਿੰਦੇ ਜੀ ਸਾਨੂੰ ਉੱਤੋਂ ਪ੍ਰੈਸ਼ਰ ਪਿਆ ਆ। ਸਾਨੂੰ ਹੁਣ ਕੀ ਪਤਾ ਸਰ ਉੱਤੋਂ ਦਾ? ਅਸੀਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹਦੇ ਅੰਡਰ ਚੱਲਦੇ ਹਾਂ। ਮੇਰੇ 'ਤੇ ਪਰਚੇ ਪਾਏ, ਜੇਲ੍ਹ 'ਚ ਬੰਦ ਕਰੋ, ਮੁਕਤਸਰ ਸਾਹਿਬ ਚੱਕ ਕੇ ਲੈ ਜਾਓ, ਜਗਾਧਰੀ ਲੈ ਜਾਓ। ਮੇਰੇ 'ਤੇ ਕੋਈ ਐਸਾ ਤਸ਼ੱਦਦ ਜਿਹੜਾ ਨਹੀਂ ਹੋਇਆ, ਲੇਕਿਨ ਮੈਂ ਉਹਨੂੰ ਲੋਫੁਲੀ ਫੇਸ ਕੀਤਾ। ਲੋਫੁਲੀ ਫੇਸ ਕਰਕੇ ਆਪਣੇ ਕੇਸਿਸ ਜਿਹੜੇ ਉਹ ਜਿੱਤੇ। ਜਿੱਤ ਕੇ ਹੁਣ ਇਹਨਾਂ ਦੇ ਉੱਤੇ ਗਿਆਰਾਂ ਕਰੋੜ ਦੀ ਡੈਫਾਮੇਸ਼ਨ ਕੇਸਿਸ ਜਿਹੜੇ ਉਹ ਕੋਰਟ ਦੇ ਵਿੱਚ ਚਲੇ ਗਏ। ਹੁਣ ਜਦੋਂ ਇਸ ਬੰਦੇ ਦਾ ਸੰਮਣ ਇਸ਼ੂ ਹੋਇਆ, ਇਹਨੂੰ ਸੰਮਨ ਗਿਆ, ਚਲੋ ਰਿਫਿਊਜ਼ ਹੋ ਗਿਆ, ਕਹਿੰਦੇ ਇੱਥੇ ਨਹੀਂ ਹੈਗਾ ਇਹ ਡੀਐਸਪੀ। ਹੁਣ ਇਹਨੂੰ ਦੁਬਾਰਾ ਫਿਰ ਤੋਂ ਕੋਰਟ ਸਮ ਕੋਰਟ ਜਿਹੜੀ ਹੈਗੀ ਉਹ ਲਾਅ ਹੈ, ਮੈਂ ਨਹੀਂ ਆ, ਕੋਰਟ ਸਮਨਿੰਗ ਕਰ ਰਹੀ ਹੈ। ਹੁਣ ਇਹਨਾਂ ਨੂੰ ਇਹ ਤਕਲੀਫ ਹੋ ਰਹੀ ਆ ਵੀ ਇਹਦਾ ਹੀ ਮਰਡਰ ਕਰੋ, ਕਿਉਂਕਿ ਨਾ ਡੀਐਸਪੀ ਮੋਹਨ ਲਾਲ ਬਚ ਸਕਦਾ, ਨਾ ਰਜੇਸ਼ ਕੁਮਾਰ ਬਚ ਸਕਦਾ, ਜਾਂ ਜਿੰਨੇ ਵੀ ਕਰਪਟ ਬੰਦੇ ਇਹ ਇਕੱਠੇ ਹੋਏ ਹੋ ਆ ਜਿਨ੍ਹਾਂ ਨੇ ਲੁੱਟਿਆ, ਵੀ ਇਹ ਨਹੀਂ ਬਚ ਸਕਦੇ। ਸਰ, ਮਰਡਰ ਕਰਨਾ ਇਸ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਕਿਹੜਾ ਲਾਅ ਹੈ? ਹਾਂ, ਮੇਰੇ ਨਾਲ ਦਾ ਇੱਕ ਬੰਦਾ ਆਪਣੇ ਹੱਕਾਂ ਲਈ ਲੜਦਾ, ਉਹਦਾ ਮਰਡਰ ਹੋਇਆ, ਉਹਦੇ ਤਿੰਨ ਟੁਕੜੇ ਹੋ ਗਏ। ਉਸ ਤੋਂ ਬਾਅਦ ਮੈਂ ਰਹਿ ਗਈ। ਅਸੀਂ ਸੈਂਤੀ ਬੰਦੇ ਆਈ ਜੀ ਹਰਦੀਪ ਸਿੰਘ ਢਿੱਲੋਂ ਅੱਗੇ ਪੇਸ਼ ਹੋਏ ਸੀ, ਜਦੋਂ ਉਹਨਾਂ ਨੇ ਇਸ ਗਿਰੋਹ ਦੇ ਉੱਤੇ ਪਰਚੇ ਦਰਜ ਕੀਤੇ। ਉਹਦੇ ਪਰਚੇ ਇਹਨਾਂ ਨੇ ਇੱਕ ਫੇਕ ਇਨਕੁਆਰੀ ਬਣਾ ਕੇ ਉਹ ਕੈਂਸਲ ਕਰ, ਕਿਉਂ ਜੀ? ਵਾਈ? ਲੁਧਿਆਣਾ ਪੁਲਿਸ ਨੇ ਐਡਾ ਬੰਡਲ ਇਨਕੁਆਰੀ ਦਾ ਬਣਾਇਆ ਔਰ ਇਹਨਾਂ ਨੂੰ ਦਿੱਤਾ ਵੀ ਨਾ ਉਹ ਜਨਾਨੀ ਆ, ਨਾ ਉਹਦਾ ਕੋਈ ਐਡਰੈਸ ਆ, ਤੁਸੀਂ ਇਨਕੁਆਰੀ ਕਿੱਦਾਂ ਕਰ ਲਈ? ਲੁਧਿਆਣਾ ਪੁਲਿਸ ਨੇ ਉਹਨਾਂ ਨੂੰ ਉਹ ਜਿਹੜੀ ਜਿਹੜੇ ਉਹਨਾਂ ਨੇ ਇਨਕੁਆਇਰੀਜ਼ ਕੀਤੀਆਂ, ਉਹਦੀਆਂ ਜਿਹੜੀਆਂ ਐਫ ਆਈ ਆਰਸ ਦਰਜ ਹੋਈਆਂ, ਕਾਪੀਆਂ ਵੀ ਨਹੀਂ ਦਿੱਤੀਆਂ।
ਲੇਕਿਨ ਇੰਨੀ ਜ਼ਿਆਦਾ ਇਹ ਜੋ ਲੋਕ ਡਿਕਟੇਟਰਸ਼ਿਪ ਬਣਾ ਕੇ ਬੈਠੇ ਆ। ਹੁਣ ਵੀ ਮੈਂ ਏਡੀਜੀਪੀ ਸਾਹਿਬ ਨੂੰ ਮਿਲ ਕੇ ਆਈ ਹਾਂ, ਕਹਿੰਦੇ ਫਾਈਲ ਪੁੱਟ ਅਪ ਕਰੋ। ਵਾਟ ਨੌਨਸੈਂਸ ਫਾਈਲ! ਇੰਨਾ ਕਲੀਅਰ ਜਿਹੜਾ ਕੇਸ ਹੋ ਚੁੱਕਾ, ਮਰਡਰ ਤੇ ਆ ਗਏ ਹੋ ਤੁਸੀਂ। ਐਸ ਐਚ ਓ ਭੇਜ ਦਿੱਤੀ ਵੀ ਤੂੰ ਘਰੋਂ ਹੀ ਚੱਕ ਲਿਆ ਉਹਨੂੰ, ਆਪਾਂ ਉਧਰ ਲਿਜਾ ਕੇ ਕਿਤੇ ਮਾਰ ਦੇਵਾਂਗੇ। ਮੈਂ ਇੰਡੀਆ ਇਕੱਲੀ ਹਾਂ। ਇਕੱਲੀ ਹੋਣ ਦਾ ਮਤਲਬ ਇਹ ਤਾਂ ਨਹੀਂ ਹੈ ਕਿ ਪ੍ਰਸ਼ਾਸਨ ਹੈ ਨਹੀਂ। I'm under law and order. ਮੈਂ ਕਿਸੇ ਨੂੰ ਕੁਝ ਕਹਾਂ, ਮੈਂ ਬਾਹਰ ਜਾਵਾਂ, ਮੈਂ then ਆਮ ਰੋਂਗ। ਮੈਂ ਆਪਣੇ ਘਰ ਦੇ ਅੰਦਰ ਹਾਂ। ਐਸ ਐਚ ਓ ਆਈ, ਮੈਂ ਰਿਸਪੈਕਟ ਕੀਤੀ, ਉਹ ਸਿੱਧੀ ਮੇਰੇ ਬੈੱਡਰੂਮ 'ਚ ਜਾ ਵੜੀ। ਜਦੋਂ ਮੈਂ ਮਨਾ ਕੀਤਾ, ਕਹਿੰਦੀ ਜੀ ਤੁਸੀਂ ਐਂ ਕਰੋ, ਤੁਸੀਂ ਚਲੋ। ਮੈਂ ਕਿਹਾ ਨਹੀਂ ਮੈਮ, ਮੈਂ ਨਹੀਂ ਇੱਦਾਂ ਜਾਂਦੀ ਹੁੰਦੀ, ਚਲੋ। ਜਦ ਮੀਡੀਆ ਆਇਆ, ਮੈਂ ਮੀਡੀਆ ਨੂੰ ਕਾਲ ਕਰਤੀ ਵੀ ਮੈਨੂੰ ਇਹਨਾਂ 'ਤੇ ਸ਼ੱਕ ਪੈ ਗਿਆ, ਕੁਛ ਗਲਤ ਹੋ ਰਿਹਾ। ਜੋ ਹੀ ਮੀਡੀਆ ਆਇਆ, ਭੱਜ ਗਏ। ਇੱਕ ਐਸ ਪੀ ਲਿਖਦਾ, ਕਹਿੰਦਾ ਉਹ ਇਨਕੁਆਇਰੀ ਕਰਨ ਗਈ ਸੀ। ਸਰ, ਜਿਹੜਾ ਇਨਕੁਆਇਰੀ ਕਰਨ ਆਉਂਦਾ।
ਇਹ ਕਦੋਂ ਦੀ ਗੱਲ ਆ ਜਦੋਂ ਇਸ ਇੰਸਪੈਕਟਰ ਲੇਡੀ ਆਈ ਤੁਹਾਡੇ ਘਰ? ਕਿੰਨੇ ਕਦੋਂ ਕੁ ਦੀ ਗੱਲ ਹੈ?
ਹਾਂਜੀ ਹਾਂਜੀ, ਉਹਦੀ ਗੱਲ ਕਰਦੀ ਹਾਂ।
ਕਿੰਨੇ ਦਿਨ ਪਹਿਲਾਂ? ਕਿੰਨੇ ਦਿਨ ਪਹਿਲਾਂ?
ਕਿੰਨਾ ਟਾਈਮ ਦੀ ਗੱਲ ਆ?
ਹਾਂਜੀ,
ਕਿੰਨਾ ਟਾਈਮ ਹੋ ਗਿਆ, ਕਿੰਨੇ ਦਿਨ ਹੋ ਗਏ?
ਇਸ ਚੀਜ਼ ਨੂੰ ਥੋੜ੍ਹੇ ਦਿਨ ਹੀ ਹੋਏ ਆ।
ਦਸ।
ਜਿੱਦਣ ਉਹਨੇ ਇਹ ਹਰਕਤ ਕੀਤੀ ਆ, ਉਹ ਤੋਂ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ। ਬਟ ਨੌਨਸੈਂਸ, ਇੱਕੀ ਸਾਲ ਦੇ ਸਾਰੇ ਇਹਨਾਂ ਦੇ ਪਰਚੇ ਹੀ ਪਰਚੇ ਚੱਲੀ ਜਾਂਦੇ।
ਪਰਚੇ 'ਚ ਕੀ ਬਹਾਨਾ ਬਣਾਇਆ, ਕੀ ਗੱਲ ਹੈ?
ਪਰਚੇ ਤਾਂ ਇਹਨਾਂ ਨੂੰ ਪਤਾ ਹੋ ਸਕਦਾ ਐਫ ਆਈ ਆਰ ਨਹੀਂ ਮਿਲੀ
ਤੁਹਾਡੇ ਮਕਾਨ ਤੇ ਹੀ ਕਿਉਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ?
ਹੈ। ਨਹੀਂ
ਤੁਹਾਡੇ ਮਕਾਨ ਤੇ ਹੀ ਕਬਜ਼ਾ ਕਰਨ ਦੀ ਕਿਉਂ ਕੋਸ਼ਿਸ਼?
ਕਰ ਲਏ ਉਹ ਜੀ ਸਾਰਾ ਕੁਝ। ਮੈਂ ਇਕੱਲੀ ਨਹੀਂ ਆ ਜੀ, ਲੁਧਿਆਣੇ ਦੇ ਵਿੱਚ ਉਸ ਵੇਲੇ ਸੈਂਤੀ ਬੰਦੇ ਸੀ ਜਿਨ੍ਹਾਂ ਦੇ ਘਰ ਦੇ ਪਲਾਟਾਂ 'ਤੇ ਕਬਜ਼ੇ ਕੀਤੇ ਹੋਏ ਸੀ। ਜਦੋਂ ਮੈਂ ਆਈ, ਮੈਂ ਇਸ ਚੀਜ਼ ਨੂੰ ਐਡਮਿਟ ਨਹੀਂ ਕੀਤਾ। ਮੈਂ ਕਿਹਾ ਜੀ ਅਸੀਂ ਲਾਅ ਐਂਡ ਆਰਡਰ 'ਚ ਹੈਗੇ ਹਾਂ, ਇੱਦਾਂ ਸਾਡੇ ਘਰਾਂ 'ਚ ਗੁੰਡੇ ਵਾੜ ਕੇ ਸਾਨੂੰ ਘਰਾਂ ਤੋਂ ਬਾਹਰ ਨਹੀਂ ਕੱਢ ਸਕਦੇ।
ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੈਨੂੰ ਮਾਰਨ ਦੀ ਕੀ ਤੁਕ ਬਣਦੀ ਹੈ? I'm under law and order. D G P C M ਸਾਹਿਬ ਦੀ ਆ ਗਈ ਹੈ ਮੇਲ ਕਿ ਉਹਨਾਂ ਨੂੰ ਮੇਰੀ ਮੇਲ ਮਿਲ ਗਈ ਹੈ। ਸਭ ਤੋਂ ਵੱਡੀ ਗੱਲ ਹੈਗੀ ਆ ਕਿ ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ। ਅਗਰ ਮੇਰੇ ਨਾਲ ਦਿੱਕਤ ਹੁੰਦੀ ਹੈ, ਮੈਂ ਕੋਰਟ 'ਚ ਜਾਂਦੀ ਹਾਂ, ਮੈਂ ਹਾਈ ਕੋਰਟ ਜਾਊਂਗੀ। ਮੇਰੀ ਹਾਈ ਕੋਰਟ ਤੋਂ ਬਲੈਂਕਟ ਬੇਲ ਹੋਈ। ਇਹ ਥਾਣੇਦਾਰ ਆ ਜਿਹੜਾ ਆ, ਇਹਨੇ ਪਾੜ ਕੇ ਸੁੱਟ ਦਿੱਤੀ, ਕਹਿੰਦਾ ਅਸੀਂ ਨਹੀਂ ਹਾਈ ਕੋਰਟ ਨੂੰ ਮੰਨਦੇ। ਫਿਰ ਸਰ ਅਸੀਂ ਕਿੱਥੇ ਜਾਵਾਂਗੇ? ਸਾਨੂੰ ਵੀ ਦੱਸ ਦਿਓ। ਮੈਂ ਤਾਂ ਆਪਣੇ ਘਰ ਆ, ਮੇਰੇ ਬੱਚੇ ਮੇਰੀ ਇੰਤਜ਼ਾਰ ਕਰਦੇ ਆ। ਉਸ ਤੋਂ ਬਾਅਦ ਸਰ ਮੈਂ ਧਾਲੀਵਾਲ ਸਾਹਿਬ ਨੂੰ ਮਿਲੀ, ਜਿਹੜੇ ਸਾਡੇ ਐਨ ਆਰ ਆਈ ਮੰਤਰੀ ਹੈ। ਮੈਂ ਕਿਹਾ ਜੀ ਦੇਖੋ, ਗਿਆਰਾਂ ਕਰੋੜ ਦੇ ਕੇਸ ਛੱਡੋ, ਜਿਹੜਾ ਮੇਰਾ ਡੀ ਜੀ ਪੀ ਸਾਹਿਬ ਨੇ ਹਿਸਾਬ ਕੀਤਾ ਸੀਗਾ ਤਿੰਨ ਕਰੋੜ ਅਠਾਸੀ ਲੱਖ ਤੀਹ ਹਜ਼ਾਰ ਰੁਪਈਆ, ਇਹ ਥਾਣੇਦਾਰ ਨੇ ਇਹ ਸਰ ਰਲ ਕੇ ਜਿਹੜਾ ਮੇਰੇ ਗਲ ਤੋਂ ਖੋਹੇ, ਘਰੋਂ ਲੁੱਟਿਆ, ਉਹ ਦੇ ਦਿਓ, ਮੈਂ ਚੱਲੀ। ਉਹਨਾਂ ਨੇ ਇਹਨਾਂ ਨੂੰ ਫੇਰ ਕਹਿ ਦਿੱਤਾ, ਇਹਨਾਂ ਨੇ ਫਿਰ ਹੱਥ ਚੁੱਕ ਲਈ ਆ। ਸਰ ਸਮਝ ਨਹੀਂ ਆਉਂਦੀ ਕਿ ਇਹ ਕਿਹੜੀ ਪੁਲਿਸ ਹੈਗੀ ਆ। ਜਿਹੜੀ ਅਸਲ ਪੁਲਿਸ ਆ, ਉਹਨੂੰ ਕੋਈ ਇਨਕੁਆਰੀ ਨਹੀਂ ਕਰਨ ਦਿੰਦੇ। ਹੁਣ ਮੈਂ ਤੁਹਾਡੇ ਨਾਲ ਮਿਲ ਕੇ ਉਸ ਤੋਂ ਬਾਅਦ ਮੈਂ ਚੱਲੀ ਹਾਂ। ਮੈਂ ਡੀ ਜੀ ਪੀ ਸਾਹਿਬ ਲਈ ਲੈਟਰ ਲਿਖੀ ਆ ਵੀ ਤੂੰ ਸਾਹਮਣੇ ਸੱਦ ਲਾ, ਅਗਰ ਮੇਰਾ ਕੋਈ ਫਾਲਟ ਹੈ। ਚੋਰੀ ਨਹੀਂ ਕਿ ਉਹ ਕੁਛ ਵੀ ਲਿਖ ਦੇਣ ਔਰ ਤੁਸੀਂ ਉਹ ਚੱਕ ਲਓ, ਇੱਦਾਂ ਚੋਰੀ ਨਹੀਂ ਲਿਖਣ ਦੇਣਾ। ਫੇਸ ਟੂ ਫੇਸ ਸੱਦ ਲਾ ਔਰ ਮੇਰਾ ਫੈਸਲਾ ਕਰ, ਮੈਂ ਆਪਣੇ ਘਰ ਨੂੰ ਜਾਵਾਂ। ਸਰ ਇੱਕੀ ਸਾਲ ਬਹੁਤ ਜ਼ਿਆਦਾ ਹੁੰਦੇ ਆ।
ਔਰ ਜਿੰਨੇ ਮੈਂ ਟੌਰਚਰ ਕੱਟੇ ਆ, ਦੇਖੋ ਸ਼ਰੇਆਮ ਦਿਖ ਰਿਹਾ ਕਿ ਇਹ ਬੰਦਾ ਪਾਠੀ ਚੁੱਕ ਰਿਹਾ ਹੈਂ। ਉਹ ਕਹਿੰਦੇ ਜੀ ਨਹੀਂ ਇਹ ਨਹੀਂ, ਉਹ ਤਾਂ ਹੋਰ ਸੀ। ਹੋਰ ਕੌਣ ਸੀਗਾ ਜੀ? ਕੋਈ ਵੀ ਨਹੀਂ ਸੀ। ਇਹਨੇ ਮੇਰਾ ਘਰ ਲੁੱਟਿਆ, ਇਹਨੇ ਮੇਰੇ ਸ਼ਰੇਆਮ ਸਰ ਰਸਤੇ 'ਚ ਰੋਕ ਕੇ ਮੇਰੇ ਗਹਿਣੇ, ਕੈਸ਼, ਮੋਬਾਈਲ ਸਭ ਕੁਝ ਖੋਹਿਆ। ਇਹਦੇ 'ਤੇ ਪਰਚਾ ਵੀ ਹੋਇਆ, ਇਹਨੂੰ ਜੇਲ੍ਹ ਕਾਹਤੇ ਨਹੀਂ ਭੇਜਿਆ? ਇਹਨੂੰ ਡੀਐਸਪੀ ਬਣਾਤਾ।
ਤਰੱਕੀ ਹੋਈ।
ਇੱਕ ਨਹੀਂ ਸਰ, ਮੈਂ ਜਾਂਦੀ ਹਾਂ ਫਿਰ ਆ ਜਾਂਦੀ ਹਾਂ, ਬਟ ਜਦੋਂ ਵੀ ਮੇਰਾ ਕੋਈ ਲੀਗਲ ਹੁੰਦਾ ਮੈਂ ਪਰਮਿਸ਼ਨ ਲੈ ਕੇ ਜਾਂਦੀ ਹਾਂ।
ਤੁਸੀਂ ਇੱਕੀ ਸਾਲ ਤੋਂ ਇੱਥੇ ਹੀ ਰਹਿ ਰਹੇ ਹੋ ਲਗਾਤਾਰ?
ਮੈਂ ਇੱਦਾਂ ਬਲਾਈਂਡਲੀ ਕਦੀ ਨਹੀਂ ਗਈ, ਕਿਉਂਕਿ ਮੇਰਾ ਸਾਰਾ ਪਰਿਵਾਰ ਜਿਹੜਾ, ਅਸੀਂ ਤਾਂ ਹੱਸਦੇ ਖੇਡਦੇ ਸੀ ਸਰ, ਸਾਨੂੰ ਤਾਂ ਇਹ ਇਹ ਸਭ ਕੁਛ ਦਾ ਪਤਾ ਹੀ ਨਹੀਂ ਸੀ। ਬੇਟੇ ਦਾ ਵਿਆਹ ਕਰਨਾ ਸੀ, ਖੁਸ਼ੀਆਂ ਦੇ ਵਿੱਚ ਦੌੜੇ ਫਿਰਦੇ ਸੀ।
ਹੁਣ ਇਹਨਾਂ ਲੋਕਾਂ ਨੇ ਪ੍ਰਾਪਰਟੀ ਕਿੰਨੀ ਹਥਿਆ ਲਈ ਤੁਹਾਡੀ ਹੁਣ ਤੱਕ?
ਸਰ ਜਿਹੜੇ ਪਲਾਟ ਸੀ ਉਹ ਤਾਂ ਜ਼ਿਆਦਾ ਰੌਲਾ ਪਿਆ, ਮੈਂ ਫਟਾਫਟ ਵੇਚ ਦਿੱਤੇ। ਦੋ ਕੋਠੀਆਂ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ, ਇੱਕ ਕੋਠੀ ਆਹ ਜਿਹੜਾ ਬੰਦਾ ਇਹਨੇ ਵੇਚ ਦਿੱਤੀ, ਉਹਦਾ ਕੋਰਟ ਕੇਸ ਚੱਲਦਾ। ਅਸੀਂ ਸਰ ਇੱਥੇ ਕੋਰਟ ਕੇਸ
ਇੱਕ ਤੁਹਾਡੇ ਕੋਲ ਆ ਗਈ ਵਾਪਸ, ਦੋ ਕੋਠੀਆਂ ਤੇ ਕਬਜ਼ੇ, ਇੱਕ ਤਾਂ ਜਿੱਤ ਗਏ ਚਲੋ, ਇੱਕ ਇੱਕ ਕੋਠੀ ਅਜੇ ਵੀ ਕਬਜ਼ੇ ਵਾਲਿਆਂ ਕੋਲ ਆ।
ਨਾ ਜੀ, ਮੈਂ ਕੋਰਟ ਤੋਂ ਜਿੱਤੀ ਆ। ਹਾਂਜੀ, ਬਟ ਸਰ ਕੋਈ ਆਪਣਾ, ਮੇਰੀ ਗੱਲ ਸੁਣੋ, ਆਪਣਾ ਘਰ ਵੀ ਕੋਈ ਕੋਰਟ ਤੋਂ ਜਿੱਤਦਾ ਹੁੰਦਾ?
ਇੱਕ ਕੋਂਟੀ ਅੱਜ ਵੀ ਉਹਨਾਂ ਕੋਲੇ ਕਬਜ਼ੇ 'ਚ ਉਹਨਾਂ ਦੇ।
ਅੱਛਾ,
ਕੋਈ ਆਪਣਾ ਘਰ
ਉੱਥੇ ਕੌਣ ਬੈਠਾ ਜਿਹਦੇ ਨਾਲ ਕੇਸ ਚੱਲਦਾ? ਕੇਸ ਦੀ ਕੋਈ ਬੈਕਗ੍ਰਾਉਂਡ ਦੱਸੋ।
ਇਹਦੇ ਹੀ ਆ ਬੰਦੇ ਉਹ ਜਿਹੜੇ ਨੇ ਬਿਠਾਲੇ ਹੋਏ ਆ ਸਰ। ਮੈਂ ਕਦੀ ਨਹੀਂ,
ਨਹੀਂ, ਇਹ ਰਜੇਸ਼ ਤੁਹਾਡੇ ਟੱਚ 'ਚ ਕਿਵੇਂ ਆ ਗਿਆ?
ਨਹੀਂ ਮੇਰੇ ਟੱਚ 'ਚ ਨਹੀਂ, ਇਹ ਮਾਫੀਆ ਦਾ ਬੰਦਾ ਆ, ਇਹ ਮਾਫੀਆ ਨਾਲ ਰਲਿਆ ਹੋਇਆ।
ਇਹ ਇੰਸਪੈਕਟਰ
ਨਾ ਮੈਂ ਕਦੀ ਇਹਨੂੰ ਬੁਲਾਇਆ ਸੀ, ਨਾ ਮੇਰੇ ਤੇ ਕੋਈ ਕੇਸ ਸੀ, ਨਾ ਮੇਰੀ ਕੋਈ ਰੌਲਾ ਸੀ। ਜੋ ਇਹਨਾਂ ਨੇ ਇਹ ਕ੍ਰਿਮੀਨਲ ਕਨਸਪੀਰੇਸੀ ਮੇਰੇ ਪਹਿਲਾਂ ਹੀ ਕੀਤੀ ਹੋਈ ਸੀ ਜੀ। ਸਤੱਤਰ ਬੰਦੇ ਰੋਂਦੇ ਫਿਰਦੇ ਸੀ, ਮੈਂ ਇਕੱਲੀ ਨਹੀਂ ਸੀ। ਜਦੋਂ ਹਰਦੀਪ ਸਿੰਘ ਢਿੱਲੋਂ ਸਾਡੇ ਆਈ ਜੀ ਸਾਹਿਬ ਆਏ, ਅਸੀਂ ਸੈਂਤੀ ਬੰਦੇ ਉਹਦੇ ਅੱਗੇ ਪੇਸ਼ ਹੋ ਕੇ ਰੋਏ। ਉਹਨਾਂ ਨੇ ਸਿੱਟ ਬਣਾਈ, ਲੇਕਿਨ ਇਹਨਾਂ ਨੇ ਇੱਕ ਫਰਜ਼ੀ ਸਿੱਟ ਬਣਾ ਕੇ ਉਹਨਾਂ ਦੀ ਸਿੱਟ ਕੈਂਸਲ ਕਰ ਦਿੱਤੀ। ਅਸੀਂ ਸਰ ਕਿੱਥੇ ਤੱਕ ਲੜੀ ਜਾਈਏ? ਹੁਣ ਮਰਡਰ ਤੇ ਆ ਗਏ। ਵਾਈ ਠੀਕ ਹੈ, ਸਰਬਜੀਤ ਸਿੰਘ ਨੂੰ ਮਾਰ ਦਿੱਤਾ, ਉਹਦਾ ਐਕਸੀਡੈਂਟ ਬਣਾਤਾ। ਇਹਨਾਂ ਦੇ ਕੋਲ ਸਰ ਟੀਕੇ ਆ।
ਸਰਬਜੀਤ ਕੌਣ ਸੀ, ਉਹਦੇ ਬਾਰੇ ਵੀ ਦੱਸੋ ਨਾ ਮਾੜਾ ਜਿਹਾ।
ਸਰ ਤੇਰਾਂ ਬੰਦਿਆਂ ਵੱਲੋਂ ਇਸ ਗਿਰੋਹ ਦੇ ਉੱਤੇ ਪਰਚੇ ਦਰਜ ਹੋਏ ਹੋਏ ਸੀ।
ਐਨ ਆਰ I ਸੀ, ਉਹ ਵੀ ਐਨ ਆਰ I ਸੀ ਸ਼ਾਇਦ।
ਉਹਦੀ ਘੱਟ ਤੋਂ ਘੱਟ ਦਸ ਕਰੋੜ ਦੀ ਕੋਠੀ ਸੀ ਸਰਾਭਾ ਨਗਰ ਦੇ ਵਿੱਚ।
ਉਹ ਵੀ ਦੱਬੀ।
ਇੱਕ ਕਮਲਜੀਤ ਸਿੰਘ ਸਿੱਧੂ ਹੈ, ਉਹ ਬੀ ਆਰ ਐਸ ਨਗਰ, ਉਹਦੀ ਕੋਠੀ ਕਰੋੜਾਂ ਦੀ ਹੈ। ਬਿੱਲਾ ਜੁਐਲਰਸ ਵਾਲੇ, ਉਹਨਾਂ ਦੀ ਕੋਠੀ ਕਰੋੜਾਂ। ਇੱਕ ਕੋਠੀ ਦਾ ਥੋੜ੍ਹੀ ਰੌਲਾ ਸੀਗਾ। ਮੈਨੂੰ ਇਹ ਤਾਂ ਮਾਰਨ ਨੂੰ ਦੌੜਦੇ ਆ ਕਿ ਇਹ ਅੱਗੇ ਤੋਂ ਅੱਗੇ ਲੌਫੁਲੀ ਲੜ ਰਹੀ ਆ। ਹੁਣ ਇਹਦੇ ਸੰਮਣ ਇਸ਼ੂ ਹੋਏ ਆ, ਇਹਨਾਂ ਨੂੰ ਕਿਉਂ ਤਕਲੀਫ ਹੋਈ? ਮੈਨੂੰ ਕਿਉਂ ਮਾਰਨਾ ਜੀ? ਮੈਂ ਹਾਈ ਕੋਰਟ ਜਾਊਂਗੀ, ਮੈਂ ਵਕੀਲ ਦੇ ਨਾਲ ਜਾਊਂਗੀ। ਮੈਂ ਤਾਂ ਕਦੀ ਕੁਛ ਗਲਤ ਕੀਤਾ ਹੀ ਨਹੀਂ। ਜਾਂ ਸਾਬਤ ਕਰਨ ਇਹ ਮੈਂ ਕੁਛ ਗਲਤ ਕੀਤਾ। ਦਸ ਦਸ ਸਾਲ ਕੇਸ ਲੜੇ ਸਰ, ਆਪਣਾ ਹੀ ਘਰ ਮੈਂ ਕੋਰਟ ਤੋਂ ਜਿੱਤਿਆ। ਵਾਏ ਮੇਰੇ ਘਰ ਦੀ, ਮੇਰੇ ਮੇਰੇ ਬੱਚੇ ਰੋ ਰੋ ਕੇ ਸ਼ਦਾਈ ਹੋ ਗਏ, ਮੰਮਾ ਛੱਡੋ ਪਰੇ ਵਾਪਸ ਆ ਜਾਓ, ਲੇਕਿਨ ਘਰ ਵੀ ਨਹੀਂ ਛੱਡੇ ਜਾਂਦੇ।
ਤੇ ਪੰਦਰਾਂ ਅਗਸਤ ਤੇ ਵੀ ਕੋਈ ਤੁਸੀਂ ਐਕਸ਼ਨ ਪ੍ਰੋਗਰਾਮ ਕਰਨਾ?
ਮੈਂ ਬੰਦ ਜੇ ਮੈਨੂੰ ਹੁਣ ਡੀਜੀਪੀ ਸਾਹਿਬ ਨੇ ਨਾ ਐਂਟਰਟੇਨ ਕੀਤਾ, ਸੀਐਮ ਸਾਹਿਬ ਦੇ ਤਾਂ ਧਿਆਨ 'ਚ ਆ ਗਏ, ਉਹਨਾਂ ਦੀ ਮੇਲ ਆ ਗਈ ਆ।
ਅਗਰ ਡੀਜੀਪੀ ਸਾਹਿਬ ਨੇ ਨਾ ਐਂਟਰ ਕੀਤਾ, ਮੈਂ ਵਾਪਸ ਨਹੀਂ ਜਾਊਂਗੀ।
ਤੇ ਮੇਨ ਮੰਗ ਕੀ ਹੈ, ਜੇ ਆਪਾਂ ਟੂ the point ਗੱਲ ਕਰ ਰਹੇ ਹਾਂ? ਮੇਨ
ਸਰ, ਮੈਂ ਮੇਰੀ ਪ੍ਰੋਟੈਕਸ਼ਨ, ਮੈਂ ਆਪਣੇ ਘਰ ਰਹਿੰਦੀ ਆ, ਮੇਰੇ ਘਰੋਂ ਪੁਲਿਸ ਕਿੱਦਾਂ ਆ ਵੜੀ? ਵਾਈ?
ਬਿਨਾਂ ਕੇਸ ਤੋਂ, ਬਿਨਾਂ ਗੱਲ ਤੋਂ।
ਬਿਨਾਂ ਕੇਸ ਤੋਂ, ਬਿਨਾਂ ਕਿਸੇ ਦਾ। ਔਰ ਇਹਦਾ ਪਤਾ ਨਹੀਂ ਮੈਨੂੰ, ਉਹ ਮੈਂ ਤਾਂ ਬੜੇ ਆਰਾਮ ਨਾਲ ਬੈਠੀ ਅਖਬਾਰ ਪੜ੍ਹ ਰਹੀ ਸੀ, ਮੈਂ ਤਾਂ ਮੈਨੂੰ ਤਾਂ ਕਿਸੇ ਦਾ ਫੋਨ ਆਇਆ।
ਤੇ ਹੁਣ ਜਿਹੜਾ ਪਰਚਾ ਦਰਜ ਕੀਤਾ, ਇਹ ਵੀ ਤੁਸੀਂ ਕਹਿੰਦੇ ਰੱਦ ਹੋ ਗਿਆ ਵੀ ਤੁਹਾਡੇ ਤੇ ਪਰਚਾ ਹੋ ਗਿਆ?
ਖੈਰ ਦੇਖੋ ਸਰ, ਇਹਨਾਂ ਨੂੰ ਚੈਨ ਨਹੀਂ ਆ ਰਹੀ।
ਨਹੀਂ, ਉਹ ਖਬਰ 'ਚ ਲਿਖਿਆ ਵੀ ਜਾਂਚ ਤੋਂ ਬਾਅਦ ਪਰਚਾ ਦਰਜ ਕੀਤਾ, ਜਾਂਚ ਦੌਰਾਨ ਤੁਹਾਨੂੰ ਸ਼ਾਮਲ ਕੀਤਾ, ਤੁਹਾਨੂੰ ਬੁਲਾਇਆ ਨਹੀਂ?
ਸਰ, ਜਾਂਚ ਹੁੰਦੀ ਤਾਂ ਮੈਂ, ਦੇਖੋ ਗੱਲ ਸੁਣੋ, ਹਰ ਬੰਦਾ, ਨਾਲੇ ਗੱਲ ਸੁਣੋ, ਮੁਕਤਸਰ ਸਾਹਿਬ ਦੀਆਂ ਜਾਂਚਾਂ ਨਹੀਂ ਹੋਈਆਂ, ਕੀ ਨਿਕਲਿਆ? ਫਰਜ਼ੀ ਉਹ ਚੈੱਕ, ਫਰਜ਼ੀ ਸਾਰਾ ਕੁਛ। ਉਹ ਜਲੰਧਰ ਵਾਲੀਆਂ ਜਿਹੜੀਆਂ ਜਨਾਨੀਆਂ ਸੀ, ਇੱਕ ਗਰੋਹ ਸੀ ਜੀ, ਉਹਨੂੰ ਇਹਨਾਂ ਨੇ ਮੇਰੇ ਪਿੱਛੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਚੰਡੀਗੜ੍ਹ ਮੈਨੂੰ ਖੂਬ ਭਜਾਇਆ। ਐਂਡ ਦੇ ਉੱਤੇ ਕੀ ਨਿਕਲਿਆ? ਉਹ ਜਨਾਨੀਆਂ ਫੜੀਆਂ ਗਈਆਂ, ਉਹਨਾਂ ਤੇ ਅੱਠ ਨੰਬਰ ਐਫ ਆਈ ਆਰ ਲੁਧਿਆਣੇ ਦਰਜ ਹੋ ਗਈ।
ਤੇ ਤੁਹਾਡੇ ਤੇ ਟੋਟਲ ਝੂਠੇ ਪਰਚੇ ਕਿੰਨੇ ਦਰਜ ਹੋਏ, ਇਹ ਦੱਸ ਦਿਓ।
ਮੇਰੇ ਤੇ ਵੈਸੇ ਫਰਜ਼ੀ ਤਾਂ ਅੱਠ ਨੌ ਸੀ।
ਓਕੇ।
ਬਾਅਦ 'ਚ ਜਿੱਦਾਂ ਹੁਣ ਮੁਕਤਸਰ ਸਾਹਿਬ, ਉਹ 'ਚ ਤਾਂ ਮੈਨੂੰ ਟੋਟਲੀ ਬੇਗੁਨਾਹ ਕੀਤਾ ਉਹਨਾਂ ਨੇ। ਜਗਾਧਰੀ ਗਏ, ਉੱਥੇ ਉਹ ਡਰ ਗਏ, ਉਹਨਾਂ ਨੇ ਹਾਈ ਕੋਰਟ ਤੋਂ ਹੀ ਕੁਐਸ਼ ਕਰਾਤਾ ਸਭ ਕੁਝ। ਇਹ ਪਰਚੇ
ਹੁਣ ਕੋਈ ਕੇਸ ਨਹੀਂ ਤੁਹਾਡੇ ਤੇ ਚੱਲਦਾ, ਸਾਰਿਆਂ ਚੋਂ ਬਰੀ ਹੋ ਜਾਂ ਤੁਸੀਂ ਕਲੀਨ ਚਿੱਟ?
ਸਾਰੇ ਪਰਚੇ ਥੋੜ੍ਹੇ ਹੀ ਆਏ ਤੇ ਸਾਜ਼ਿਸ਼ਾਂ ਹੁੰਦੀਆਂ ਸੀ ਵੀ ਇਹਨੂੰ ਫਸਾਓ। ਪੰਦਰਾਂ ਲੱਖ ਦਾ ਸੌਦਾ ਕੀਤਾ ਜੀ ਮੇਰਾ ਮੁਕਤਸਰ ਸਾਹਿਬ, ਕਿ ਪੰਦਰਾਂ ਲੱਖ ਵੀ ਲਵਾਂਗੇ, ਇਹਨੂੰ ਉਧਰ ਮਾਰ ਵੀ ਦੇਵਾਂਗੇ, ਮੇਰੇ ਕੋਲ ਸਾਰਾ ਰਿਕਾਰਡ ਹੈ।
ਅੱਜ ਅੱਜ ਪੰਜਾਬ 'ਚ ਇਹ ਹਾਲਾਤ ਹੋਏ ਪਏ ਹੈ ਸਰਕਾਰ ਦੇ। ਅੱਜ ਜਿਹੜੇ ਗੁੰਡਾ ਅਨਸਰ ਹੈ, ਹੋਰਾਂ ਤੋਂ ਡਰ ਨਹੀਂ ਹੈ ਜਿੰਨਾ ਪੰਜਾਬ ਪੁਲਿਸ ਤੋਂ ਡਰ ਹੈ ਵੀ ਕੋਈ ਕਿਸੇ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰ ਰਹੇ, ਕੋਈ ਝੂਠਾ ਕੇਸ ਨਾ ਪਾ ਦੇ, ਕੋਈ ਕਿਸੇ ਤਰ੍ਹਾਂ ਪਾ ਦੇ। ਘਰ ਤੋਂ ਚੱਕੇ ਬੰਦੇ, ਸਾਡੇ ਕੋਲ ਉਦਾਹਰਨਾਂ ਪਈਆਂ, ਘਰ ਤੋਂ ਚੱਕ ਕੇ ਲਿਆਂਦੇ, ਘਰ ਤੋਂ ਬੁਲਾ ਕੇ ਲਿਆਂਦੇ, ਰਾਤ ਨੂੰ ਕੇਸ ਪਾ ਦਿੰਦੇ ਵੀ ਫਲਾਣੀ ਜਗ੍ਹਾ ਇਹ ਚਿੱਟਾ ਵੇਚਦੇ ਫੜੇ ਜੀ, ਫਲਾਣਾ ਕਰਦੇ ਫਿਰੇ ਹੈ। ਜਿਹੜੇ ਅਸਲ ਸਮਗਲਰ ਨੇ ਨਸ਼ੇ ਦੇ ਸੰਬੰਧ 'ਚ, ਉਹ ਦੇਖੋ ਕਬਜ਼ਾ ਕਰਨ ਹੁਣ ਸਾਰੇ ਬੰਦੇ ਦੇ ਲਿੰਕ ਹੈਗੇ। ਇੱਕ ਚੈੱਕ ਦੁਆਰਾ ਰਿਸ਼ਵਤ ਲੈਂਦੀ ਹੈ ਪੁਲਿਸ, ਜਦੋਂ ਚੈੱਕ ਦੁਆਰਾ ਰਿਸ਼ਵਤ ਲੈਂਦੀ ਹੈ, ਸਾਡੇ ਕੋਲ ਉਹ ਚੈੱਕ ਪਏ, ਰਿਕਾਰਡ ਪਿਆ ਹੈਗਾ, ਉਹਨਾਂ ਸਾਰਿਆਂ ਦੀਆਂ ਤਰੱਕੀਆਂ ਹੋਈਆਂ, ਨਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ। ਇੱਕ ਚੈੱਕ ਦੁਆਰਾ ਰਿਸ਼ਵਤ ਲੈ ਕੇ।
ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੋਕਾਂ ਨੂੰ ਉਮੀਦਾਂ ਸੀ, ਹੁਣ ਭਗਵੰਤ ਮਾਨ ਕੀ ਕਰੇ ਤਾਂ ਕਿ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕਣ ਉਹ?
ਪਹਿਲਾਂ ਜਿਹੜੀ ਸਟੇਜਾਂ ਤੇ ਗੱਲਾਂ ਕੁਝ ਹੋਰ ਤੀਆਂ ਭਗਵੰਤ ਮਾਨ ਦੀਆਂ, ਜਦੋਂ ਕਮੇਡੀ ਕਰਦੇ ਸੀ, ਜਦੋਂ ਮੁੱਖ ਮੰਤਰੀ ਦੀ ਸੀਟ ਤੇ ਬੈਠ ਜਾਂਦਾ, ਉਹ ਪਹਿਲੇ ਵਾਲੇ ਮੁੱਖ ਮੰਤਰੀਆਂ ਨਾਲ ਇਹ ਰਵੱਈਆ ਹੋ ਗਿਆ ਜਿਵੇਂ ਪਹਿਲਾਂ ਵਾਲੇ ਮੁੱਖ ਮੰਤਰੀ ਕਰਦੇ ਸੀ। ਇਹ ਜਦੋਂ ਕਮੇਡੀ ਕਰਦੇ ਸੀ, ਜਦੋਂ ਉਸ ਉਦੋਂ ਗੱਲਾਂ ਭਲੀਆਂ ਕਰਦੇ ਸੀ।
ਚਲੋ ਠੀਕ ਹੈ ਜੀ। ਹਾਂਜੀ, ਕੀ ਮਾਮਲਾ ਸਾਰੇ, ਕਿਉਂ ਤੁਹਾਨੂੰ ਲੋੜ ਪੈ ਗਈ ਪ੍ਰੈਸ?
ਮੈਂ ਪਹਿਲਾਂ ਤਾਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਅੱਜ ਮਾਮਲਾ ਤੁਹਾਡੇ ਧਿਆਨ ਰਾਹੀਂ ਪਹਿਲਾਂ ਵੀ ਕਾਫੀ ਵਾਰੀ ਬੀਬੀ ਜੋਗਿੰਦਰ ਕੌਰ ਸੰਧੂ ਜੀ ਐਨ ਆਰ I, ਜਿਹੜੇ ਪਿਛਲੇ ਇੱਕੀ ਸਾਲਾਂ ਤੋਂ ਲੁਧਿਆਣੇ ਤੋਂ ਪੁਲਿਸ ਪ੍ਰਸ਼ਾਸਨ ਦੇ, ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਨੇ, ਆਪਣੇ ਹੋਈ ਲੁੱਟ ਦੇ, ਆਪਣੇ ਨਾਲ ਹੋਈ ਲੁੱਟ ਦੇ ਸਾਰੇ ਹੀ ਜਿਹੜਾ ਮਸਲਿਆਂ ਸਾਰੇ ਲਿਖਿਆ ਵੀ ਮੇਰੇ ਨਾਲ ਬੀਬੀ ਜੋਗਿੰਦਰ ਕੌਰ ਸੰਧੂ ਨਾਲ ਕਿਵੇਂ ਲੁੱਟ ਹੋਈ, ਕਿਹਨੇ ਕਿਹਨੇ ਲੁੱਟ ਕੀਤੀ, ਕਿਵੇਂ ਕੋਠੀਆਂ ਤੇ ਕਬਜ਼ਾ ਹੁੰਦਾ, ਕਿਵੇਂ ਪਲਾਟਾਂ ਤੇ ਕਬਜ਼ਾ ਹੁੰਦਾ, ਕਿਵੇਂ ਦੁੱਖ ਜਿਹੜਾ ਇੱਕੀ ਸਾਲ ਤੋਂ ਹੰਢਾਉਣਾ ਪੈਂਦਾ। ਇੱਕ ਐਨ ਆਰ ਆਈ ਦੇ ਹੋਣ ਦੇ ਨਾਤੇ, ਪਝੱਤਰ ਸਾਲ ਦੀ ਉਮਰ ਹੋਣ ਦੇ ਨਾਤੇ ਅੱਜ ਵੀ ਜਿਹੜੀਆਂ ਦਫ਼ਤਰਾਂ ਦੀਆਂ ਉਸੇ ਤਰ੍ਹਾਂ ਡੀ ਜੀ ਪੀ ਦੇ, ਡੀ ਜੀ ਪੀ ਦੇ, ਮੁੱਖ ਮੰਤਰੀ ਦੇ ਘਰ ਦੇ ਜਿਹੜੇ ਗੇੜੇ ਕੱਟ ਕੱਟ ਥੱਕ ਗਈ। ਸਰਕਾਰਾਂ ਚੇਂਜ ਹੋਈਆਂ, ਪੁਲਿਸ ਪ੍ਰਸ਼ਾਸਨ ਚੇਂਜ ਹੋਇਆ, D G P A D G P change ਹੋਏ, ਪਰ ਲੇਕਿਨ ਨਿਆਂ ਇਨਸਾਫ ਅੱਜ ਤੱਕ ਇੱਕੀ ਸਾਲ 'ਚ ਨਹੀਂ ਮਿਲਿਆ। ਜਿਸ ਦਾ ਸਾਰਾ ਜੀ ਬੀਬੀ ਦਾ ਸਾਰਾ ਚਿੱਠਾ ਤੁਹਾਡੇ ਸਾਹਮਣੇ ਲਿਖਤੀ ਕੀਤਾ ਹੋਇਆ ਵੀ ਮੇਰੇ ਨਾਲ ਕਿਹੜਾ ਕਿਹੜਾ, ਜਿਵੇਂ ਰਕੇਸ਼ ਕੁਮਾਰ ਗੱਲ ਕਰ ਲਈਏ ਐਸ ਐਚ ਓ ਤੋਂ, ਜਿੱਥੋਂ ਅਸਲ ਲੜਾਈ ਸ਼ੁਰੂ ਹੁੰਦੀ ਹੈ, ਵੀ ਉਹ ਕਿਵੇਂ ਬੀਬੀ ਦੇ ਘਰੇ ਡਾਕਾ ਮਾਰਦਾ, ਗਹਿਣੇ ਲੁੱਟਦਾ, ਗੱਡੀਆਂ ਲੁੱਟਦਾ, ਕੋਠੀਆਂ ਦਾ ਜਿਹੜਾ ਸਮਾਨ ਹੈ ਬਾਕੀ ਸਾਰਾ ਕੁਝ ਲੁੱਟ ਛੁੱਟ ਸੁੱਟ ਕੇ ਕਿਵੇਂ ਜਾਂਦਾ, ਤੇ ਉਲਟਾ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਕੰਪਲੇਂਟਾਂ ਚੱਲ ਰਹੀਆਂ, ਦਰਖਾਸਤਾਂ ਚੱਲ ਰਹੀਆਂ ਨੇ, ਉਹਨਾਂ ਦੀ ਤਰੱਕੀਆਂ ਹੋ ਰਹੀਆਂ ਨੇ। ਉਸੇ ਐਸ ਐਚ ਓ ਨੂੰ, ਉਸੇ ਡੀ ਐਸ ਪੀ ਨੂੰ, ਉਸੇ ਐਸ ਪੀ ਨੂੰ ਕਿਵੇਂ ਤਰੱਕੀਆਂ ਮਿਲਦੀਆਂ। ਪੰਜਾਬ 'ਚ ਜਿਹੜਾ ਬੰਦਾ ਦੋਸ਼ੀ ਹੈ ਸ਼ਾਇਦ ਉਹਨਾਂ ਦੀ ਤਰੱਕੀਆਂ ਵੱਧ ਹੁੰਦੀਆਂ ਨੇ, ਜਿਸ ਦੀ ਉਦਾਹਰਨ ਬੀਬੀ ਖੁਦ ਆਪ ਵੀ ਤੁਹਾਨੂੰ ਕੱਲਾ ਕੱਲਾ ਕੇਸ ਬਾਰੇ ਬਰੀਫ ਕਰਕੇ ਦੱਸੂਗੀ। ਪਰ ਜਿੰਨਾ ਕੁ ਕੇਸ ਮੈਨੂੰ ਪਤਾ, ਤੁਹਾਡੇ ਰਾਹੀਂ ਅਸੀਂ ਇੱਥੇ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਵੀ ਕਈ ਵਾਰੀ ਕਰ ਚੁੱਕੇ ਹਾਂ, ਤੁਹਾਡੇ ਧਿਆਨ 'ਚ ਵੀ ਸਾਰੇ ਕੇਸ ਹੈ ਬੀਬੀ ਦੇ, ਵੀ ਕਿਸ ਤਰ੍ਹਾਂ ਜਿਹੜਾ ਹੈਗਾ ਬੀਬੀ ਕਾ ਐਨ ਆਰ ਆਈ ਫਰਾਂਸ ਤੋਂ ਜਿਹੜੀ ਸੈਟਲ ਹੈ, ਫਰਾਂਸ 'ਚ ਐਨ ਆਰ ਆਈ ਹੈ, ਤੇ ਉਹਨਾਂ ਨੇ ਇੱਥੇ ਆ ਕੇ ਜਿਹੜਾ ਦੁੱਖ ਹੰਢਾ ਰਿਹਾ। ਸਾਡੀ ਮਾਨਯੋਗ ਸਰਕਾਰ ਕਹਿੰਦੀ ਸੀ, ਮੁੱਖ ਮੰਤਰੀ ਸਾਹਿਬ ਪੰਜਾਬ ਕਹਿੰਦੇ ਸੀ ਵੀ ਬਾਹਰੋਂ ਅੰਗਰੇਜ਼ ਆ ਕੇ ਨੌਕਰੀਆਂ ਲੈਣਗੇ, ਪਰ ਇਹਨਾਂ ਨੇ ਤਾਂ ਆਪਣੇ ਵਿਅਕਤੀ ਜਿਹੜੇ ਹੈ ਇਹ ਤਾਂ ਗਏ ਸੀ ਬਾਹਰ ਕਮਾਈ ਕਰਨ, ਵੀ ਕਮਾਈ ਕਰਕੇ ਇੱਥੇ ਪ੍ਰਾਪਰਟੀਆਂ ਜਾਇਦਾਦਾਂ ਬਣਾਵਾਂਗੇ, ਪਰ ਜਿਹੜੀਆਂ ਇਹਨਾਂ ਦੀ ਆਪਣੀ ਪ੍ਰਾਪਰਟੀ ਜਾਇਦਾਦ ਹੈ ਉਹ ਵੀ ਲੁੱਟੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਅਨੁਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਚਾਰ ਮੁੱਖ ਮੰਤਰੀ ਤਿੰਨ ਬਦਲ ਲਏ, ਅਕਾਲੀ ਸਰਕਾਰ ਵਾਲੀ, ਕਾਂਗਰਸ ਵਾਲੀ, ਆਮ ਆਦਮੀ ਪਾਰਟੀ ਵਾਲੀ, ਪਰ ਨਿਆਂ ਇਨਸਾਫ ਕਿਸੇ ਤੋਂ ਨਹੀਂ ਮਿਲਿਆ। ਸਾਰੇ ਜਿਹੜੇ ਹੈ ਇੱਕੇ ਸਿੱਕੇ ਦੇ ਦੋ ਪਹਿਲੂ ਕਹਿ ਲਓ ਜਾਂ ਸਾਰੇ ਇੱਕਸਾਰ ਦੇ ਕਹਿ ਲਓ, ਕਿਸੇ ਵੀ ਬੰਦੇ ਨੇ ਅੱਜ ਤੱਕ ਬੀਬੀ ਜੋਗਿੰਦਰ ਕੌਰ ਨੂੰ ਕੋਈ ਨਿਆਂ ਇਨਸਾਫ ਨਹੀਂ ਦਿੱਤਾ। ਤਾਂ ਕਿ ਬੀਬੀ ਨੇ ਹੁਣ ਤੰਗ ਹੋ ਕੇ ਪੰਦਰਾਂ ਅਗਸਤ ਦਾ ਜਿਹੜਾ ਹੈ ਉਹ ਰੱਖਿਆ ਸੀ ਵੀ ਮੈਂ ਮੁੱਖ ਮੰਤਰੀ ਦੇ ਘਰੇ ਆ, ਡੀ ਜੀ ਪੀ ਦੇ ਦਰਵਾ ਦਰਵਾਜ਼ੇ 'ਤੇ ਬੈਠਾਂਗੀ, ਤਾਂ ਇਸ ਕਰਕੇ ਸਾਰਾ ਜਿਹੜੇ ਹਿਲਚੁਲ ਹੋਈ ਹੈ। ਬੀਬੀ ਦੇ ਪਰਚੇ ਦੋਸ਼ੀਆਂ ਦੇ ਖਿਲਾਫ ਪਰਚੇ ਤਾਂ ਨਹੀਂ ਹੁੰਦੇ ਜਿਹੜੇ ਬੰਦਿਆਂ ਨੇ ਲੁੱਟਿਆ, ਪਰ ਬੀਬੀ ਦੇ ਪਰਚੇ ਕਈ ਹੋਲੇ, ਬੀਬੀ ਨੇ ਹੰਢਾਏ ਪਰਚੇ ਤੇ ਜ਼ਮਾਨਤਾਂ ਕਰਾਉਣੀਆਂ ਪਈਆਂ, ਬਹੁਤ ਖੱਜਲ ਖੁਆਰ ਹੋਣਾ ਪਿਆ, ਜਿਸ ਕਰਕੇ ਮੈਨੂੰ ਵੀ ਦਸ ਬਾਰਾਂ ਸਾਲ ਹੋ ਗਏ ਮੈਂ ਬੀਬੀ ਜੀ ਦੀ ਹੈਲਪ ਕਰ ਰਹੇ, ਮਦਦ ਕਰ ਰਹੇ, ਤੇ ਕਾਫੀ ਜਿਹੜਾ ਹੈਗਾ ਅੱਗੇ ਨਾਲੋਂ ਅਸੀਂ ਜਿਹੜਾ ਦੌੜ ਭੱਜ ਕਰਕੇ ਜਿਹੜਾ ਕੰਮਕਾਰ ਇਹਨਾਂ ਦਾ ਕਰਾਇਆ ਲੋਟ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਬੀਬੀ ਜੋਗਿੰਦਰ ਕੌਰ ਸੰਧੂ ਨੂੰ, ਜਿਵੇਂ ਇਹ ਲੜਾਈ ਲੜ ਰਹੇ ਨੇ, ਐਡੀ ਐਡੀ ਉਮਰ 'ਚ ਓਲਡ ਏਜ ਹੋ ਕੇ ਲੜਾਈ ਲੜ ਰਹੇ ਨੇ, ਹਰ ਇੱਕ ਵਿਅਕਤੀ ਦੀ, ਹਰ ਇੱਕ ਲੇਡੀਜ਼ ਦੀ ਇੰਨੀ ਅਹਿਮੀਅਤ ਨਹੀਂ ਹੁੰਦੀ ਵੀ ਉਹ ਕੇਸ ਲੜ ਸਕਦੀ ਹੈ, ਪਰ ਧੰਨ ਜਿਗਰਾ ਇਹਨਾਂ ਦਾ, ਇਹ ਹਰ ਰੋਜ਼ ਇੱਕ ਪਾਸੇ ਤਾਂ ਪ੍ਰਾਪਰਟੀ ਗਈ, ਜਾਇਦਾਦ ਗਈ, ਗਹਿਣੇ ਗਏ, ਪਰੇਸ਼ਾਨੀ ਖੜੀ ਹੋ ਗਈ, ਦੂਜੇ ਪਾਸੇ ਹਰ ਰੋਜ਼ ਤਰੀਕਾਂ ਭੁਗਤਦੇ ਨੇ। ਦੱਸੋ ਕਿਹੜਾ ਨਿਆਂ, ਕਿਹੜਾ ਇਨਸਾਫ, ਕਿੱਥੇ ਆਜ਼ਾਦੀ? ਜਿਹੜੀ ਹੁਣ ਆਪਾਂ ਆਜ਼ਾਦੀ ਮਨਾਉਣ ਜਾ ਰਹੇ ਹਾਂ, ਇਹ ਲੋਕ ਅੱਜ ਵੀ ਜਿਹੜੇ ਹੈ, ਅਸੀਂ ਵਿੱਚੇ ਆ ਗਏ ਸਾਰੇ ਪੀੜਤ ਲੋਕ, ਜਿਹੜੇ ਪੁਲਿਸ ਤੋਂ ਪੀੜਤ ਲੋਕ। ਇੱਕ ਬੀਬੀ ਜੋਗਿੰਦਰ ਕੌਰ ਸੰਧੂ ਨਹੀਂ, ਸਾਡੇ ਕੋਲ ਤਕਰੀਬਨ ਦੋ ਚਾਰ ਸੌ ਕੇਸ ਹੋਊਗਾ, ਜਿਸ 'ਤੇ ਅਸੀਂ ਇਕੱਲੇ ਇਕੱਲੇ ਕੇਸ ਦੀ ਉਦਾਹਰਨ ਦੇ ਸਕਦੇ ਹਾਂ, ਇਕੱਲੇ ਇਕੱਲੇ ਡਿਸਟ੍ਰਿਕਟ ਦੀ ਉਦਾਹਰਨ ਦੇ ਸਕਦੇ ਹਾਂ, ਚਾਹੇ ਜ਼ਿਲ੍ਹਾ ਮੁਕਤਸਰ ਸਾਹਿਬ ਹੋਵੇ, ਜ਼ਿਲ੍ਹਾ ਪਟਿਆਲਾ ਹੋਵੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੋਵੇ, ਜ਼ਿਲ੍ਹਾ ਲੁਧਿਆਣਾ ਹੋਵੇ, ਕਿਸੇ ਡਿਸਟ੍ਰਿਕਟ ਦੀ ਜੇ ਗੱਲ ਕਰ ਲਈਏ, ਸਾਡੇ ਕੋਲੇ ਦਸ ਦਸ ਵੀਹ ਵੀਹ ਉਦਾਹਰਨਾਂ ਇਕੱਲੇ ਇਕੱਲੇ ਡਿਸਟ੍ਰਿਕਟ ਦੀਆਂ ਪਈਆਂ। ਇਹ ਇਕੱਲੇ ਲੁਧਿਆਣੇ 'ਚ ਬੀਬੀ ਜੋਗਿੰਦਰ ਕੌਰ ਸੰਧੂ ਨਾਲ ਨਹੀਂ ਹੋਇਆ। ਇੱਥੇ ਘੋਰ ਅੰਧਾਰ ਮਚਿਆ ਪਿਆ। ਕੋਈ ਅਨੁਸ਼ਾਸਨ ਪ੍ਰਸ਼ਾਸਨ ਜਿਹੜੀ ਹੈਲਪਲਾਈਨ ਬਣਾ ਦੀ, ਇੱਕ ਐਨ ਆਰ I commission ਬਿਠਾਲ ਦੇ, ਉਹ ਸਾਰਾ ਫੇਕ ਹੈ। ਬੀਬੀ ਦੇ ਕੇਸ ਨੂੰ ਦੇਖ ਕੇ ਸਾਰਾ ਫੇਕ ਹੈ, ਜਿੱਥੇ ਕੋਈ ਨਿਆਂ ਨਹੀਂ।
ਤੁਹਾਡਾ ਨਾਮ ਤੇ ਜਥੇਬੰਦੀ ਦਾ ਨਾਮ ਦੱਸ ਦਿਓ।
ਮੇਰਾ ਬਲਵਿੰਦਰ ਸਿੰਘ ਕੁੰਬੜਾ, ਪ੍ਰਧਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਤੇ ਦਾਸ। ਹੁਣ ਜਿਹੜੀ ਹੈ ਐਸਸੀਬੀਸੀ ਮਹਾਪੰਚਾਇਤ ਵੱਲੋਂ ਲੜਾਈ ਅਸੀਂ ਪਿਛਲੇ ਅੱਠ ਮਹੀਨੇ ਤੋਂ ਵੀ ਲੜ ਰਹੇ ਹਾਂ, ਅਸੀਂ ਧਰਨਾ ਵੀ ਲਾਈ ਬੈਠੇ ਨੇ, ਸਾਰੀਆਂ ਜਥੇਬੰਦੀਆਂ ਸਾਡਾ ਸਹਿਯੋਗ ਦੇ ਰਹੀਆਂ ਨੇ। ਅਸੀਂ ਵੀ ਬੀਬੀ ਦੇ ਨਾਲ ਜਿਹੜੀਆਂ ਸਾਰੇ ਜਥੇਬੰਦੀਆਂ ਖੜੀਆਂ ਨੇ, ਜਦੋਂ ਤੱਕ ਬੀਬੀ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜੋਗਿੰਦਰ ਕੌਰ ਸੰਧੂ ਦਾ ਪੂਰਾ ਸਹਿਯੋਗ ਦੇ ਕੇ ਅਸੀਂ ਪੂਰਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।